ਪੰਜਾਬ ਵਿੱਚ ਬਹੁਤ ਸਾਰੀਆਂ ਪੀਰਾਂ ਦੀਆਂ ਕਬਰਾਂ ਹਨ। ਇਹਨਾਂ ਪੀਰਾਂ ਦੀਆਂ ਕਬਰਾਂ ਵਿੱਚੋਂ ਇੱਕ ਕਬਰ ਹੈ ਨੌ ਗਜ ਪੀਰ ਦੀ। ਤੁਸੀਂ ਅਕਸਰ ਹੀ ਲੋਕਾਂ ਨੂੰ ਇਸ ਪੀਰ ਦੀ ਜਗ੍ਹਾ ਦੇ ਉੱਪਰ ਮੱਥਾ ਟੇਕਦੇ ਦੇਖਿਆ ਹੋਵੇਗਾ, ਪਰ ਸਹੀ ਇਤਿਹਾਸ ਕਿਸੇ ਨੂੰ ਨਹੀਂ ਪਤਾ ਕਿ ਸੱਚਮੁੱਚ ਹੀ ਨੌ ਗਜ ਪੀਰ ਸਤਾਈ ਫੁੱਟ ਲੰਮਾ ਸੀ, ਕਿਉਂਕਿ ਇੱਕ ਗਜ ਵਿੱਚ ਤਿੰਨ ਫੁੱਟ ਹੁੰਦੇ ਹਨ ਅਤੇ ਨੌ ਗਜ ਵਿੱਚ ਸਤਾਈ ਫੁੱਟ। ਕੀ ਸੱਚਮੁੱਚ ਹੀ ਨੌ ਗਜੇ ਪੀਰ ਦੀ ਜਿਹੜੀ ਹਾਈਟ ਸੀ ਉਹ ਸਤਾਈ ਫੁੱਟ ਸੀ? ਇਸ ਵੀਡੀਓ ਵਿੱਚ ਤੁਹਾਨੂੰ ਅਸੀਂ ਪੂਰੀ ਸੱਚਾਈ ਦੱਸਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਆਪਣੇ ਪੇਜ ਨੂੰ ਫੋਲੋ ਅਤੇ YouTube page ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਪੰਜਾਬ ਵਿੱਚ ਬਹੁਤ ਸਾਰੀਆਂ ਦਰਗਾਹਾਂ, ਕਬਰਾਂ ਅਤੇ ਫਕੀਰਾਂ ਦੀਆਂ ਜਗ੍ਹਾ ਬਣੀਆਂ ਹੋਈਆਂ ਹਨ। ਅੱਜ ਦੇ ਸਮੇਂ ਵਿੱਚ ਤੁਹਾਨੂੰ ਹਰੇਕ ਪਿੰਡ ਜਾਂ ਸ਼ਹਿਰ ਵਿੱਚ ਪੀਰ ਦੀ ਕਬਰ ਜ਼ਰੂਰ ਮਿਲ ਜਾਵੇਗੀ। ਇਹਨਾਂ ਵਿੱਚੋਂ ਇੱਕ ਪੀਰ ਹੈ ਨੌ ਗਜ ਪੀਰ ਦੀ ਕਬਰ ਜਾਂ ਨੌ ਗਜਾ ਪੀਰ ਦੀ ਦਰਗਾਹ। ਬਹੁਤ ਸਾਰੀਆਂ ਥਾਵਾਂ ਉੱਪਰ ਨੌ ਗਜਾ ਪੀਰ ਦੇ ਦਰਬਾਰ ਬਣੇ ਹੋਏ ਹਨ, ਜਿੱਥੇ ਅਕਸਰ ਹੀ ਸ਼ਰਧਾਲੂ ਹਰ ਰੋਜ਼ ਮੱਥਾ ਟੇਕਣ ਜਾਂਦੇ ਹਨ। ਇਹਨਾਂ ਮੱਥਾ ਟੇਕਣ ਵਾਲਿਆਂ ਵਿੱਚੋਂ ਬਹੁਤੇ ਸਿੱਖ, ਹਿੰਦੂ ਧਰਮ ਦੇ ਲੋਕ ਸ਼ਾਮਲ ਹਨ। ਆਪਾਂ ਹੁਣ ਨੌ ਗਜ ਪੀਰ ਦੇ ਇਤਿਹਾਸ ਵੱਲ ਝਾਤ ਮਾਰੀਏ। ਸਾਨੂੰ ਇਹ ਗੱਲ ਸਭ ਨੂੰ ਪਤਾ ਹੈ ਕਿ ਸਾਰੇ ਪੀਰ ਫਕੀਰ ਮੁਸਲਮਾਨ ਧਰਮ ਨਾਲ ਸੰਬੰਧ ਰੱਖਦੇ ਹਨ। ਜੇਕਰ ਇਸਲਾਮ ਧਰਮ ਬਾਰੇ ਗੱਲ ਕਰੀਏ ਤਾਂ ਮੁਸਲਮਾਨ ਧਰਮ ਵਿੱਚ ਨੌ ਗਜਾ ਸ਼ਬਦ ਵਿੱਚੋਂ ਇਕੱਲੇ ਗਜਾ ਸ਼ਬਦ ਦਾ ਅਰਥ ਹੁੰਦਾ ਹੈ ਗਾਜੀ। ਗਾਜੀ ਭਾਵ ਯੋਧਾ, ਜੋ ਕਿ ਸੂਰਮਾ, ਜੋ ਕਿ ਲੜ ਕੇ ਸ਼ਹੀਦ ਹੋਇਆ ਹੋਵੇ, ਜਿਹੜਾ ਇਸਲਾਮ ਧਰਮ ਵਾਸਤੇ ਆਪਣਾ ਸਭ ਕੁਝ ਛੱਡ ਦੇਵੇ। ਮੁਸਲਮਾਨ ਇਹ ਪ੍ਰਣ ਲੈ ਲਵੇ ਕਿ ਹੁਣ ਉਹ ਸਾਰਾ ਜੀਵਨ ਇਸਲਾਮ ਦੇ ਲੇਖੇ ਲਾ ਦੇਵੇਗਾ, ਬੇਸ਼ੱਕ ਉਸ ਨੂੰ ਆਪਣੀ ਜਾਨ ਦੀ ਬਾਜ਼ੀ ਵੀ ਕਿਉਂ ਨਾ ਲਾਉਣੀ ਪਵੇ। ਅਜਿਹੇ ਸ਼ਖਸ ਨੂੰ, ਪੀਰ ਨੂੰ ਮੁਸਲਮਾਨ ਵੱਲੋਂ ਗਾਜ਼ੀ ਕਿਹਾ ਜਾਂਦਾ ਸੀ। ਗਾਜ਼ੀ ਜਦੋਂ ਆਪਣੇ ਧਰਮ ਵਾਸਤੇ ਲੜ ਕੇ ਸ਼ਹੀਦ ਹੋ ਜਾਂਦਾ ਤਾਂ ਮੁਸਲਮਾਨ ਵੱਲੋਂ ਉਸ ਗਾਜ਼ੀ ਦੀ ਉਸ ਜਗ੍ਹਾ ਉੱਪਰ ਕਬਰ ਬਣਾ ਦਿੱਤੀ ਜਾਂਦੀ, ਜਿਸ ਦਾ ਸਾਰੇ ਲੋਕ ਸਤਿਕਾਰ ਕਰਿਆ ਕਰਦੇ। ਪਰ ਜੇਕਰ ਗਾਜ਼ੀ ਚੜ੍ਹਦੀ ਉਮਰ ਵਿੱਚ ਨੌਜਵਾਨ ਹੁੰਦਿਆਂ ਹੋਇਆਂ ਧਰਮ ਵਾਸਤੇ ਸ਼ਹੀਦ ਹੋ ਜਾਵੇ ਤਾਂ ਉਸ ਦੇ ਨਾਮ ਅੱਗੇ ਨੌ ਸ਼ਬਦ ਲੱਗ ਜਾਂਦਾ, ਭਾਵ ਨੌ ਗਜ ਦਾ ਅਰਥ ਸੀ ਜਵਾਨੀ ਵਿੱਚ ਧਰਮ ਲਈ ਸ਼ਹੀਦ ਹੋਣ ਵਾਲਾ। ਮੁਸਲਮਾਨ ਨੌ ਗਜ ਸ਼ਬਦ ਦੇ ਕੇ ਉਸ ਨੂੰ ਸਤਿਕਾਰ ਦਿੰਦੇ, ਉਹਨਾਂ ਦੀਆਂ ਕਬਰਾਂ ਉੱਪਰ ਦੀਵੇ ਜਗਾਉਂਦੇ। ਇਸ ਲਈ ਸਤਿਕਾਰ ਵਜੋਂ ਉਸ ਦੀ ਕਬਰ ਨੂੰ ਨੌ ਗਜ ਲੰਮੀ ਭਾਵ ਸਤਾਈ ਫੁੱਟ ਬਣਵਾਇਆ ਜਾਂਦਾ ਸੀ। ਨੌ ਗਜ ਪੀਰ ਸਤਾਈ ਫੁੱਟ ਦੇ ਕੱਦ ਵਾਲਾ ਲੰਮਾ ਨਹੀਂ, ਬਲਕਿ ਆਪਣੇ ਧਰਮ ਵਾਸਤੇ ਸ਼ਹੀਦ ਹੋਣ ਵਾਲਾ ਇੱਕ ਨੌਜਵਾਨ ਗਾਜ਼ੀ ਹੁੰਦਾ ਸੀ। ਆਪਣੇ ਧਰਮ ਵਾਸਤੇ ਜਿੱਥੇ ਜਿੱਥੇ ਕੋਈ ਨੌਜਵਾਨ ਸ਼ਹੀਦ ਹੁੰਦਾ, ਮੁਸਲਮਾਨ ਉਸ ਦੀ ਨੌ ਗਜੇ ਦੀ ਕਬਰ ਬਣਾ ਦਿੰਦੇ।
ਪਰ ਪੂਰੇ ਭਾਰਤ ਵਿੱਚ ਨੌ ਗਜੇ ਪੀਰ ਦੀਆਂ ਦੋ ਪ੍ਰਮੁੱਖ ਦਰਗਾਹਾਂ ਹਨ, ਜਿਨ੍ਹਾਂ ਵਿੱਚੋਂ ਇੱਕ ਉੱਤਰ ਪ੍ਰਦੇਸ਼ ਵਿੱਚ ਅਤੇ ਇੱਕ ਹਰਿਆਣੇ ਵਿੱਚ ਸਥਿਤ ਹੈ। ਪੰਜਾਬ ਵਿੱਚ ਚੱਲਦੇ ਇਹਨਾਂ ਰੀਤੀ ਰਿਵਾਜਾਂ ਉੱਤੇ ਥੋੜ੍ਹੀ ਜਿਹੀ ਗੱਲ ਕਰੀਏ। ਪੰਜਾਬ ਵਿੱਚ ਅੱਠਵੀਂ ਸਦੀ ਵਿੱਚ ਮੁਸਲਮਾਨ ਆਉਣੇ ਸ਼ੁਰੂ ਹੋ ਗਏ ਸਨ, ਜੋ ਹੌਲੀ ਹੌਲੀ ਇੱਥੇ ਆ ਕੇ ਵੱਸਦੇ ਗਏ। ਉਹ ਉਦੋਂ ਤੋਂ ਲੈ ਕੇ ਕਈ ਸਦੀਆਂ ਤੱਕ ਪੰਜਾਬ ਅਤੇ ਮੁਸਲਮਾਨਾਂ ਦਾ ਰਾਜ ਵੀ ਰਿਹਾ, ਜਿਸ ਦੌਰਾਨ ਪੰਜਾਬ ਵਿੱਚ ਇਸਲਾਮ ਧਰਮ ਦੇ ਬਹੁਤ ਸਾਰੇ ਸੂਫੀ ਸੰਤਾਂ ਦਾ ਜਨਮ ਹੋਇਆ, ਜਿਨ੍ਹਾਂ ਦਾ ਬੜਾ ਡੂੰਘਾ ਪ੍ਰਭਾਵ ਪੰਜਾਬ ਦੇ ਲੋਕਾਂ ਉੱਪਰ ਪਿਆ। ਜਿਸ ਦੇ ਨਾਲ ਨਾਲ ਇੰਨਾ ਲੰਮਾ ਜਦੋਂ ਮੁਸਲਮਾਨਾਂ ਨੇ ਰਾਜ ਕੀਤਾ ਤਾਂ ਆਮ ਲੋਕਾਂ ਨੇ ਘੁਲ ਮਿਲ ਕੇ ਅਤੇ ਕੁਝ ਲੋਕ ਇਹਨਾਂ ਤੋਂ ਡਰ ਕੇ ਦੂਜੇ ਧਰਮ ਨੂੰ ਛੱਡ ਕੇ ਇਸਲਾਮ ਧਰਮ ਨੂੰ ਕਬੂਲ ਕਰ ਲੈ ਕਰ ਗਏ, ਜਿਸ ਦਾ ਨਤੀਜਾ ਇਹ ਹੋਇਆ ਕਿ ਜਿਸ ਵੇਲੇ ਉੱਨੀ ਸੌ ਸੰਤਾਲੀ ਦੇ ਵਿੱਚ ਭਾਰਤ ਪਾਕਿਸਤਾਨ ਦੋ ਦੇਸ਼ਾਂ ਦੀ ਵੰਡ ਹੋਈ ਤਾਂ ਉਸ ਸਮੇਂ ਚੜ੍ਹਦੇ ਅਤੇ ਲਹਿੰਦੇ ਦੋਵਾਂ ਪੰਜਾਬਾਂ ਵਿੱਚ ਕਰੀਬ ਪਚਵੰਜਾ ਪਰਸੈਂਟ ਮੁਸਲਮਾਨ ਆਬਾਦੀ ਰਹਿੰਦੀ ਹੁੰਦੀ ਸੀ। ਬਾਕੀ ਦੇ ਪਾਲੀ ਪੰਤਾਲੀ ਪਰਸੈਂਟ ਵਿੱਚੋਂ ਸਿੱਖ, ਹਿੰਦੂ ਤੋਂ ਇਲਾਵਾ ਬਾਕੀ ਸਾਰੇ ਧਰਮਾਂ ਦੇ ਲੋਕ ਆਉਂਦੇ ਸਨ। ਉੱਨੀ ਸੌ ਸੰਤਾਲੀ ਪੰਜਾਬ ਨੂੰ ਚੜ੍ਹਦੇ ਅਤੇ ਲਹਿੰਦੇ ਦੋ ਭਾਗਾਂ ਵਿੱਚ ਵੰਡ ਦਿੱਤਾ ਗਿਆ। ਉਸ ਵਕਤ ਸਰਕਾਰੀ ਅੰਕੜਿਆਂ ਮੁਤਾਬਕ ਪਚਵੰਜਾ ਲੱਖ ਮੁਸਲਮਾਨ ਚੜ੍ਹਦਾ ਪੰਜਾਬ ਛੱਡ ਕੇ ਲਹਿੰਦੇ ਪੰਜਾਬ ਪਾਕਿਸਤਾਨ ਵਿੱਚ ਚਲੇ ਗਏ, ਪਰ ਸੱਚਾਈ ਵਿੱਚ ਜ਼ਮੀਨੀ ਪੱਧਰ 'ਤੇ ਇਹ ਗਿਣਤੀ ਇਸ ਤੋਂ ਕਿਤੇ ਵੱਧ ਸੀ। ਇਸ ਲਈ ਵੰਡ ਤੋਂ ਪਹਿਲਾਂ ਜਿਵੇਂ ਲੋਕ ਸਾਰੇ ਰੀਤੀ ਰਿਵਾਜਾਂ ਨੂੰ ਇਕੱਠੇ ਮਨਾਇਆ ਕਰਦੇ ਸੀ, ਵੰਡ ਤੋਂ ਬਾਅਦ ਵੀ ਬਹੁਤ ਸਾਰੀਆਂ ਥਾਵਾਂ ਉੱਤੇ ਇਸੇ ਤਰ੍ਹਾਂ ਹੀ ਰਿਹਾ। ਜਿਵੇਂ ਲੋਕ ਪੀਰਾਂ ਦੀਆਂ ਜਗ੍ਹਾ ਦੇ ਉੱਤੇ ਮੁਸਲਮਾਨ ਮੱਥਾ ਟੇਕਦੇ ਸੀ, ਇਸੇ ਤਰ੍ਹਾਂ ਵੰਡ ਤੋਂ ਬਾਅਦ ਪੰਜਾਬੀ ਵੀ ਉਹਨਾਂ ਰੀਤੀ ਰਿਵਾਜਾਂ ਨੂੰ ਨਿਭਾਉਣਾ ਸ਼ੁਰੂ ਕਰ ਦਿੱਤਾ। ਇਹ ਇੱਕ ਉਹਨਾਂ ਦੀ ਰੋਜ਼ਮੱਰਾ ਜ਼ਿੰਦਗੀ ਬਣ ਚੁੱਕੀ ਸੀ। ਇਸ ਲਈ ਬੇਸ਼ੱਕ ਇਸਲਾਮ ਧਰਮ ਨਾਲ ਸੰਬੰਧਿਤ ਇਹ ਰਿਵਾਜ ਹਨ, ਪਰ ਪੰਜਾਬ ਦੇ ਦੂਜੇ ਧਰਮ ਦੇ ਲੋਕ ਵੀ ਇਹਨਾਂ ਰੀਤੀ ਰਿਵਾਜਾਂ ਨੂੰ ਨਿਭਾ ਰਹੇ ਹਨ, ਜਿਵੇਂ ਕਿ ਪੀਰਾਂ ਦੀਆਂ ਜਗ੍ਹਾ ਉੱਪਰ ਮੱਥੇ ਟੇਕਣਾ ਜਾਂ ਪੀਰਾਂ ਦੇ ਮੇਲੇ ਮਨਾਉਣਾ, ਇਹ ਪਿੱਛੇ ਤੋਂ ਲੈ ਕੇ ਚੱਲਦਾ ਆ ਰਿਹਾ ਹੈ। ਇਹ ਸੀ ਨੌ ਗਜ ਪੀਰ ਦੀ ਪੂਰੀ ਕਹਾਣੀ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦਿਆ ਜੇ।